ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਗਦੀਪ ਹੈ। ਅਸੀਂ ਐਮਆਈ ਲਾਈਫਸਟਾਈਲ ਦੇ ਨਾਲ ਰਲ ਕੇ ਕੰਮ ਕਰਦੇ ਹਾਂ। ਆਪਣੇ ਕੋਲੇ ਬਹੁਤ ਸਾਰੇ ਪ੍ਰੋਡਕਟ ਆਉਂਦੇ ਆ ਜਿਹੜੇ ਸਿਹਤ ਨੂੰ ਤੰਦਰੁਸਤ ਰੱਖਣ ਦੇ ਵਿੱਚ ਆਪਣੀ ਮਦਦ ਕਰਦੇ ਆ ਤੇ ਬਿਮਾਰੀਆਂ ਆਪਣੀ ਸਿਹਤ ਦੇ ਉੱਤੋਂ ਆ ਜਾਣੀ ਆਪਣੇ ਆਪਣੇ ਸਰੀਰ ਨੂੰ ਇੰਨਾ ਸਟਰੋਂਗ ਕਰ ਦਿੰਦੀਆਂ, ਬਿਮਾਰੀਆਂ ਆਪਣੇ ਤੋਂ ਦੂਰ ਰਹਿੰਦੀਆਂ। ਤਾਂ ਆਪਾਂ ਬ੍ਰਦਰ ਨੂੰ ਮਿਲੇ ਸੀ, ਇਹਨਾਂ ਨੂੰ ਕੁਝ ਕੁ ਪ੍ਰੋਬਲਮ ਸੀਗੀਆਂ, ਤਾਂ ਆਪਾਂ ਇਹਨਾਂ ਨਾਲ ਗੱਲ ਕਰਦੇ ਹੈਗੇ ਇਹਨਾਂ ਨੂੰ ਕੀ ਪ੍ਰੋਬਲਮ ਸੀਗੀਆਂ ਤੇ ਇਹਨਾਂ ਦੀਆਂ ਪ੍ਰੋਬਲਮ ਕਿਹੜੇ ਪ੍ਰੋਡਕਟਸ ਨੇ ਆਪਣੇ ਨੇ ਹੱਲ ਕੀਤੀਆਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੁਹਾਡਾ ਸ਼ੁਭ ਨਾਮ ਕੀ ਹੈ ਜੀ?
ਗੁਰਮੇਲ ਕੁਮਾਰ ਜੀ।
ਗੁਰਮੇਲ ਕੁਮਾਰ ਜੀ।
ਹਾਂਜੀ।
ਅੱਛਾ ਗੁਰਮੇਲ ਕੁਮਾਰ ਜੀ, ਕਿਹੜਾ ਪਿੰਡ ਹੈ ਆਪਣਾ?
ਡਿੱਖ ਆ ਜੀ।
ਡਿੱਖ ਹੈ।
ਹਾਂਜੀ।
ਓਕੇ, ਕੀ ਸਮੱਸਿਆ ਸੀ ਜਦੋਂ ਅਸੀਂ ਤੁਹਾਨੂੰ ਮਿਲੇ ਸੀ ਉਦੋਂ?
ਹਾਂਜੀ, ਮੈਂ ਐਂ ਲਾ ਲਓ ਜੀ, ਜੇ ਕੋਈ ਤਾਕਤ ਵਾਲੀ ਚੀਜ਼ ਵਰਤ ਲੈਂਦਾ ਸੀਗਾ ਜੀ, ਜਿਵੇਂ ਮੱਖਣ ਲਾ ਲਓ, ਘਿਓ ਲਾ ਲਓ, ਸਬਜ਼ੀ 'ਚ ਪਾ ਕੇ ਖਾ ਲੈਂਦੇ ਸੀ ਤੇ ਉਹਦੇ ਨਾਲ ਲੂਈ ਮੋਸ਼ਨ ਹੋ ਜਾਂਦੇ ਸੀਗੇ ਜੀ।
ਹੂੰ ਹੂੰ ਅੱਛਾ।
ਹਾਂਜੀ, ਵੀ ਅੱਧੇ ਕੁ ਘੰਟੇ ਬਾਅਦ ਐਂ ਲੱਗਦਾ ਵੀ ਬਸ ਲੂਈ ਮੋਸ਼ਨ ਉੱਠ ਖੜਿਆ ਵੀ ਚੱਲੀਏ ਫਲੱਸ।
ਹੂੰ ਹੂੰ
ਤੇ ਫਿਰ ਉਹ ਤੋਂ ਬਾਅਦ ਮੈਂ ਡਾਕਟਰਾਂ ਤੋਂ ਬਹੁਤ ਦਵਾਈ ਲੈਤੀ ਜੀ ਪਹਿਲਾਂ।
ਹੂੰ ਹੂੰ
ਬਹੁਤ, ਕਿਸੇ ਤੋਂ ਵੀ ਕੋਈ ਠੀਕ ਨਾ ਹੋਇਆ ਜੀ। ਜੇ ਲੈ ਲੈਂਦੇ ਸੀ ਅੰਗਰੇਜ਼ੀ ਦਵਾਈ, ਜਿੰਨਾ ਚਿਰ ਖਾਂਦੇ ਸੀ ਠੀਕ ਸੀ, ਉਸ ਤੋਂ ਬਾਅਦ ਫੇਰ ਉਵੇਂ ਹੋ ਜਾਂਦੇ ਸੀ।
ਹੂੰ ਹੂੰ
ਚਲੋ ਫਿਰ ਐਂ ਚੱਲੀ ਗਿਆ ਜੀ। ਫਿਰ ਮੈਂ ਦਵਾਈ ਲੈਣੀ ਬੰਦ ਕਰਤੀ ਜੀ।
ਹੂੰ ਹੂੰ
ਕੋਈ ਵੀ ਦਵਾਈ ਨਾ ਲੈਤੀ ਜੀ, ਬਸ ਐਂ ਚਲੋ ਵੀ ਠੀਕ ਹੈ, ਜਦੋਂ ਠੀਕ ਤਾਂ ਕਰਦੀ ਨਹੀਂ, ਦਵਾਈ ਲੈਣ ਦਾ ਕੋਈ ਫਾਇਦਾ ਨਹੀਂ।
ਹੂੰ ਹੂੰ
ਚਲੋ ਫਿਰ ਮੈਨੂੰ ਮੇਰੇ ਦੋਸਤ ਆਏ, ਉਹਨਾਂ ਨੇ ਮੈਨੂੰ ਇਹ ਦੋ ਪ੍ਰੋਡਕਟ ਦਿੱਤੇ, ਇੱਕ ਅਮੀਨੋ 3 ਤੇ ਇੱਕ ਲਿਵ-ਏ-ਗੇਨ।
ਹੂੰ। ਓਕੇ।
ਇਹ ਮੈਂ ਲਗਾਤਾਰ, ਉਹ ਕਹਿੰਦੇ ਵੀ ਤੁਸੀਂ ਲਗਾਤਾਰ ਇਹਨੂੰ ਇੱਕ ਮਹੀਨਾ ਵਰਤੋ ਤੇ ਤੁਸੀਂ ਦੇਖੋ ਇਹਦੇ ਨਾਲ ਵੀ ਤੁਹਾਨੂੰ ਕਿੱਥੋਂ ਤੱਕ ਤੁਹਾਨੂੰ ਠੀਕ ਹੁੰਦੇ ਹੋ।
ਹੂੰ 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 ਹੂੰ
ਚਲੋ ਮੈਂ ਲਗਾਤਾਰ ਇਹ ਇੱਕ ਮਹੀਨਾ ਇਹਨਾਂ ਦੇ ਕਹਿਣ ਤੇ ਵਰਤੀ ਗਿਆ ਜੀ।
ਹੂੰ ਹੂੰ
ਚਲੋ ਜੀ, ਮੈਨੂੰ ਕਿਤੇ ਨਾ ਕਿਤੇ ਐਂ ਲੱਗਿਆ, ਜਦੋਂ ਹਫ਼ਤਾ 10 ਦਿਨ ਵਰਤੇ ਮੈਨੂੰ ਠੀਕ ਲੱਗਿਆ ਜੀ।
ਹੂੰ ਹੂੰ
ਮੈਂ ਆਖਿਆ ਵੀ ਚਲੋ ਆਪਾਂ ਮੱਖਣ ਘਿਓ ਉਵੇਂ ਖਾ ਕੇ ਵੇਖਿਆ ਵੀ ਫੇਰ ਵੀ ਠੀਕ ਹੋਇਆ ਜੀ, ਹਜਮ ਆਇਆ।
ਹੂੰ ਹੂੰ
ਫਿਰ ਲਗਾਤਾਰ ਇਹ ਵਰਤਿਆ ਜੀ, ਇੱਕ ਮਹੀਨਾ ਹੀ ਵਰਤਿਆ।
ਹੂੰ ਹੂੰ
ਤਿੰਨ ਸ਼ੀਸ਼ੀਆਂ ਵਰਤੀਆਂ ਜੀ ਲਿਵ-ਏ-ਗੇਨ, ਇੱਕ ਇਹ ਇਮਿਊਨੋ 3 ਕੈਪਸੂਲਾਂ ਦੀ ਡੱਬੀ।
ਹੂੰ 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 ਹੂੰ
ਉਸ ਤੋਂ ਬਾਅਦ ਅੱਜ ਤੱਕ ਪੂਰਾ ਬੈਨੀਫਿਟ ਮਿਲਿਆ ਜੀ।
ਓਕੇ।
ਹਾਂਜੀ, ਬਹੁਤ ਵਧੀਆ।
ਮਤਲਬ ਜਿਵੇਂ ਜੋ ਪਹਿਲਾਂ ਸਮੱਸਿਆ ਤੁਹਾਨੂੰ ਆਉਂਦੀ ਸੀਗੀ ਉਹ ਹੁਣ ਨਹੀਂ ਆਉਂਦੀ?
ਨਾ ਜੀ, ਨਾ ਜੀ, ਹੁਣ ਬਿਲਕੁਲ ਠੀਕ ਹੈ ਜੀ।
ਵੈਸੇ ਇਹ ਸਮੱਸਿਆ ਤੁਹਾਨੂੰ ਕਿੰਨੇ ਟਾਈਮ ਤੋਂ ਸੀਗੀ?
ਕਾਫੀ ਟਾਈਮ ਤੋਂ ਸੀ। ਮੇਰੀ ਵਾਈਫ ਕਹਿੰਦੀ ਤੁਸੀਂ ਐਂ ਪਤਲੇ ਜਿਹੇ ਹੋਗੇ, ਤੁਸੀਂ ਖਾਂਦੇ ਪੀਂਦੇ ਨਹੀਂ ਕੁਛ, ਵੀ ਹੋਰ ਵੀ ਇੰਨੇ ਵਧੀਆ ਐ ਰਹਿੰਦੇ ਹੈਗੇ, ਤੁਸੀਂ ਵੀ ਘਿਓ ਮੈਨੂੰ ਮੱਖਣ ਪਾਉਂਦੇ ਹੋ ਕਰਦੇ ਵੀ ਤੁਸੀਂ ਖਾਓ।
ਹਾਂ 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 ਹਾਂ
ਤੇ ਮੈਂ ਕਹਿੰਦਾ ਜਦੋਂ ਵੀ ਆਪਣੇ ਪਚਦੇ ਹੀ ਨਹੀਂ, ਫਿਰ ਖਾਣ ਦਾ ਕੀ ਫਾਇਦਾ।
ਅੱਛਾ ਅੱਛਾ।
ਹਾਂਜੀ, ਹੁਣ ਮੈਂ ਤੁਸੀਂ ਐਂ ਲਾ ਲਓ ਵੀ ਜਦੋਂ ਇਹ ਵਰਤਿਆ ਉਦੋਂ ਦਾ ਅੱਜ ਤੱਕ ਜਮਾਂ ਫਿੱਟ ਆ।
ਹੂੰ ਹੂੰ
ਸਾਗ 'ਚ ਮੱਖਣ ਪਾ ਕੇ ਖਾ ਲੈਂਦੇ ਹਾਂ, ਹੋਰ ਵਧੀਆ ਵਰਤਦੇ ਹਾਂ ਜੀ ਪੂਰਾ।
ਹੂੰ ਹੂੰ
ਅੱਜ ਤੱਕ ਕੋਈ ਪ੍ਰੋਬਲਮ ਨਹੀਂ ਆਈ ਕਦੇ ਵੀ।
ਓਕੇ।
ਹਾਂਜੀ।
ਯਾਨੀ ਕਿ ਤੁਸੀਂ ਸੈਟੀਸਫਾਈ ਹੋ ਆਪਣੇ ਪ੍ਰੋਡਕਟ?
ਹਾਂਜੀ ਹਾਂਜੀ, ਪੂਰੇ।
ਤੁਹਾਨੂੰ ਕੀ ਲੱਗਦਾ ਵੀ ਇਦਾਂ ਦੇ ਪ੍ਰੋਡਕਟ ਲੋਕਾਂ ਤੱਕ ਜਾਣੇ ਚਾਹੀਦੇ ਜਿਹੜੇ ਕਿ ਉਹ ਤੰਦਰੁਸਤ ਰਹਿ ਸਕਣ?
ਹਾਂਜੀ, ਜਾਣੇ ਚਾਹੀਦੇ ਆ ਜੀ। ਮੈਂ ਤਾਂ ਹਾਂਜੀ ਹਾਂਜੀ, ਮੈਂ ਅੱਗੇ ਵੀ ਦਿੱਤੇ ਆ ਜੀ, ਦੱਸ ਵੀ ਰਿਹਾ ਜੀ, ਮੈਥੋਂ ਲੈ ਵੀ ਜਾਂਦੇ ਆ ਜੀ, ਮੈਂ ਰੱਖਦਾ ਘਰੇ।
ਤੁਸੀਂ ਦੱਸ ਰਹੇ ਹੋ? ਅੱਛਾ ਅੱਛਾ।
ਹਾਂਜੀ, ਦਿੰਦੇ ਆ, ਹਰੇਕ ਦਾ ਵਧੀਆ ਬੈਨੀਫਿਟ ਆ, ਹਰੇਕ ਕਹਿੰਦਾ ਜੀ ਬਹੁਤ ਵਧੀਆ।
ਚਲੋ, ਧੰਨਵਾਦ ਜੀ।
ਹਾਂਜੀ, ਠੀਕ ਹੈ।